ਚੱਲ ਰਹੀ, ਕਿਵੇਂ ਦੇਖਦੇ ਹੋ?
ਮੈਂ ਉਵੇਂ ਹੀ ਦੇਖਦਾ ਜਿਵੇਂ ਪੋਜ਼ਿਟਿਵ ਬੰਦੇ ਦੇਖਦੇ ਹੁੰਦੇ ਆ, ਜਿਵੇਂ ਰੱਬ ਦੇ ਬੰਦੇ ਵੇਖਦੇ ਹੁੰਦੇ ਆ। I am enjoying. ਔਰ ਦੇਖਣ ਦੇਖਣ 'ਚ ਫਰਕ ਹੈ। ਕਈ ਬਾਰੀਕ ਜ਼ਿਹਨ ਹੁੰਦੇ ਆ, ਉਹ ਦਿਮਾਗ ਨਾਲ ਵੀ ਵੇਖਦੇ ਆ। ਕਈ ਦਿਮਾਗ ਨਾਲ ਵੀ ਨਹੀਂ ਵੇਖ ਸਕਦੇ ਤੇ ਅੱਖਾਂ ਨਾਲ ਵੀ ਨਹੀਂ ਵੇਖ ਸਕਦੇ। ਤੇ ਮੇਰੀ ਕੋਸ਼ਿਸ਼ ਹੈ ਕਿ ਮੈਂ ਦੇਖੇ, ਉਹ ਕਹਿੰਦਾ, ਵੇਖ ਵੇਖ ਕੇ ਆਵੀਂ ਕੋਈ ਵੇਖੇ ਨਾ। ਤੇ ਬੇਖਬਰ ਲਾਖ ਸਹੀ, ਇਤਨੀ तो खबर रखते हैं। ਤੇ ਮੈਂ ਦੇਖ ਰਿਹਾ, ਸੋਚ ਰਿਹਾ ਔਰ ਪਲਾਨ ਕਰ ਰਿਹਾ ਕਿ ਜੇ ਮਾਲਕ ਨੇ ਕਿਰਪਾ ਕੀਤੀ ਤੇ ਨਿਰੀਆਂ ਗੱਲਾਂ ਹੀ ਨਹੀਂ, ਕੁਛ ਨਾ ਕੁਛ ਕਰਾਂਗੇ।
ਜੀ ਸਰ, ਬਾਬਾ ਫਰੀਦ ਦੀ ਪਾਵਨ ਪਵਿੱਤਰ ਧਰਤੀ ਤੇ ਤੁਸੀਂ ਆਏ ਹੋ, ਕਿਵੇਂ ਲੋਕਾਂ ਦਾ ਸਹਿਯੋਗ ਮਿਲ ਰਿਹਾ?
ਬਾਬਾ ਫਰੀਦ ਜੀ ਦੇ ਤੇ ਇੱਥੇ ਤਾਂ ਕੋਈ ਮਸਲਨ ਮਿੱਟੀ ਨੂੰ ਗੱਚ ਮਾਰਨ ਨੂੰ ਦਿਲ ਕਰਦਾ, ਐਡੀ ਪਵਿੱਤਰ ਧਰਤੀ ਹੈ। ਉੱਦਣ ਮੈਂ ਉੱਦਣ ਹੀ ਜੋੜੇ ਲਾਹ ਤੇ ਸੀ, ਮੈਂ ਕਿਹਾ ਇੱਥੇ ਨੰਗੇ ਪੈਰ ਹੀ ਆਇਆ ਕਰਨਾ। ਤੇ ਦੂਜੀ ਗੱਲ ਇਹ ਹੈ ਕਿ ਬਾਬਾ ਫਰੀਦ ਜੀ ਨੂੰ ਲੈ ਕੇ ਇਹ ਧਰਤੀ ਮੁਕੱਦਸ ਹੈ, ਲੇਕਿਨ ਡਿਵੈਲਪਮੈਂਟ ਦਾ ਜਿੱਥੇ ਤੱਕ ਤਾਲੁਕ ਹੈ, ਉਹ ਬਹੁਤ ਤਕਲੀਫ ਹੋਈ ਮੈਨੂੰ। ਹੁਣ ਮੈਂ ਅੰਦਰ ਰਹਿੰਦਾ ਨਾ ਸ਼ਹਿਰ ਦੇ, ਬਿਲਕੁਲ। ਸੀਵਰੇਜ ਨੂੰ ਲੈ ਕੇ, ਕੋਈ ਹੋਰ ਬਹੁਤ ਸਾਰੀਆਂ ਚੀਜ਼ਾਂ, ਇਨਫਰਾਸਟ੍ਰਕਚਰ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ। ਵੇਖੋ ਨਾ, ਇਸ ਕਨਸਟੀਚੁਐਂਸੀ ਨੇ ਕਿੰਨੇ ਸੀਐਮ ਬਣਾ ਛੱਡੇ, ਰਾਸ਼ਟਰਪਤੀ ਬਣ ਗਏ। ਬਿਲਕੁਲ, ਬਿਲਕੁਲ। ਸਪੀਕਰ ਸਾਹਿਬ ਵੀ ਇੱਥੋਂ ਦੇ ਨੇ ਸ਼ਾਇਦ।
ਹਾਂਜੀ, ਹਾਂਜੀ।
ਉਹ ਕਿੱਡੇ ਪਿਆਰੇ ਬੰਦੇ ਨੇ, ਲੇਕਿਨ ਕੰਮ ਤਾਂ ਹੋਇਆ ਹੀ ਨਹੀਂ ਕਿਤੇ। ਤੇ ਉਹ ਫਿਰ ਤੁਹਾਡੇ ਸਲਾਹ ਮਸ਼ਵਰਾ ਕਰਕੇ ਐਸਾ ਕੰਮ ਕਰਨਾ ਚਾਹੀਦਾ ਕਿ ਲੱਗੇ ਬਾਬਾ ਫਰੀਦ ਦਾ ਸ਼ਹਿਰ ਹੈ।
ਬਿਲਕੁਲ, ਬਿਲਕੁਲ।
ਲੱਗਣਾ ਚਾਹੀਦਾ ਅੰਦਰੋਂ ਵੀ ਤੇ ਬਾਹਰੋਂ ਵੀ।
ਬਿਲਕੁਲ।
ਫਿਜ਼ਿਕਸ ਵੱਲ ਤੁਰੇ ਹੋਣਗੇ, ਜਿਨ੍ਹਾਂ ਨੇ ਕੁਆਂਟਮ ਤੱਕ, ਡਾਕਟਰ ਸਾਹਿਬ ਤਾਂ ਅੰਦਰ ਹੈ, ਉਹਨਾਂ ਨੂੰ ਇਹ ਪਤਾ ਕਿ ਉਹ ਜਿਹੜੀਆਂ ਤਾਕਤਾਂ ਉਹ ਕਰ ਸਕਦੇ ਆ, ਇਨਸਾਨ ਆ ਜਿਹੜਾ, ਉਹਨੂੰ ਐਫਰਟਸ ਕਰਨੀਆਂ ਪੈਂਦੀਆਂ।
ਬਿਲਕੁਲ ਸਰ, ਬਿਲਕੁਲ।
ਤੇ ਗਡਕਰੀ ਸਾਹਿਬ ਨੇ ਜੋ ਜਿਸ ਕਿਸਮ ਦੀ ਕਨੈਕਟੀਵਿਟੀ ਨੂੰ ਲੈ ਕੇ ਮੋਟਰਵੇ, ਰੋਡਸ ਬਣਾਏ, ਉਹ ਬਾਕਮਾਲ ਹੈ। ਤੇ ਮੈਨੂੰ ਅਕਸਰ ਉਹ ਮੀਟਿੰਗ 'ਚ ਬੁਲਾਉਂਦੇ, ਮੈਂ ਉਹਨਾਂ ਨੂੰ ਵੇਖਦਾ।
ਤੇ ਜਦੋਂ ਮੈਂ ਜ਼ਿਆਦਾ ਐਬਰੋਡ ਰਹਿੰਦਾ ਸਾਂ, ਆਉਂਦਾ ਜਾਂਦਾ ਸਾਂ, 20-25 ਸਾਲ ਸ਼ੋਅ ਕੀਤੇ, ਬਹੁਤ ਜ਼ਿਆਦਾ ਫਲਾਈਟਸ ਲੈਣੀਆਂ ਪੈਂਦੀਆਂ ਸੀ ਇੰਟਰਨੈਸ਼ਨਲ। ਉਦੋਂ ਏਅਰਪੋਰਟ ਨਾ ਅੰਮ੍ਰਿਤਸਰ ਸੀ, ਨਾ ਚੰਡੀਗੜ੍ਹ ਸੀ, ਸਿਰਫ ਦਿੱਲੀ ਤੋਂ।
ਬਿਲਕੁਲ ਸਰ।
ਹੁਣ ਵੀ ਇੰਟਰਨੈਸ਼ਨਲ ਫਲਾਈਟਸ ਜ਼ਿਆਦਾ ਦਿੱਲੀ ਤੋਂ ਹੀ ਨੇ, ਹਾਲਾਂਕਿ ਇੱਥੋਂ ਹੋਣੀਆਂ ਚਾਹੀਦੀਆਂ। ਮੈਂ ਮਹਿਸੂਸ ਕਰਦਾ ਹੁੰਦਾ ਸੀ ਕਿ ਜਲੰਧਰੋਂ ਤਾਂ ਪਹੁੰਚ ਜਾਂਦੇ ਹਾਂ ਮੂਰਥਲ ਤੱਕ, ਸਿੰਘੂ ਬਾਰਡਰ ਤੱਕ, ਅੱਗੇ ਦਿੱਲੀ ਦੀ ਟ੍ਰੈਫਿਕ ਵਿੱਚ ਫਸ ਜਾਈਦਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਉਹ 3-3 ਘੰਟੇ ਲੇਟ।
ਬਿਲਕੁਲ ਸਰ।
ਏਅਰਪੋਰਟ ਤੇ ਜਾਂਦਿਆਂ ਕਾਫੀ ਫੈਡ ਅਪ ਹੋ ਜਾਂਦਾ ਸੀ। ਜਦੋਂ ਉੱਧਰੋਂ ਆਪਣੇ ਕਿਸੇ ਨੂੰ ਚੜ੍ਹਾ ਕੇ ਆਈਦਾ ਜਾਂ ਲੈ ਕੇ ਆਈਦਾ ਸੀ, ਉਹ ਐਕਸਾਈਟਡ ਹੁੰਦੇ ਸਾਂ, ਬਸ ਐਕਸਾਈਟਨੈਸ ਵਿੱਚ ਹੀ ਰਹਿ ਜਾਂਦੇ। ਜਦੋਂ 3-4 ਘੰਟੇ ਆਉਂਦਾ, ਟਰੱਕ ਖੜ੍ਹੇ ਆ, ਉਹ ਖੜ੍ਹਾ, ਇਹ ਖੜ੍ਹਾ, ਤੇ ਉਹ 3-4 ਘੰਟੇ ਆਉਣ, 3-4 ਘੰਟੇ ਆਉਣ ਜਾਣ 'ਚ ਵੇਸਟ ਹੁੰਦੇ ਸੀ। ਜਦੋਂ ਮੈਂ ਆਹਿਸਤਾ ਆਹਿਸਤਾ ਕਲੋਜ਼ ਹੁੰਦਾ, ਮੈਂ ਗਡਕਰੀ ਸਾਹਿਬ ਨੂੰ, ਵੈਸੇ ਤਾਂ ਉੱਥੇ ਜਿਹੜਾ ਦਿੱਲੀ ਦਾ MP ਆ, ਉਹਨੇ ਮੀਟਿੰਗ 'ਚ ਜਾਣਾ ਹੀ ਹੁੰਦਾ ਤਕਰੀਬਨ ਹਰ ਇੰਪੋਰਟੈਂਟ ਮੀਟਿੰਗ 'ਚ। ਫਿਰ ਜਦੋਂ ਅਸੀਂ ਇੱਕ ਦੂਜੇ ਨਾਲ ਹੋਏ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੇਰੀ ਗੁਜ਼ਾਰਿਸ਼ ਹੈ, ਬੇਨਤੀ ਹੈ ਕਿ ਪੰਜਾਬੀ ਸਭ ਤੋਂ ਜ਼ਿਆਦਾ ਬਾਹਰ ਜਾਂਦੇ ਤੇ ਲੈ ਕੇ ਆਉਂਦੇ ਏਅਰਪੋਰਟ,
ਬਿਲਕੁਲ ਬਿਲਕੁਲ।
ਤੇ ਹਰ ਵਾਰੀ ਜਾਣ ਲੱਗਿਆ ਤੇ ਆਉਣ ਲੱਗਿਆ ਘੰਟਿਆਂ ਬੱਧੀ ਫਸੇ ਰਹਿੰਦੇ ਟ੍ਰੈਫਿਕ। ਤੇ ਮੇਰਾ ਜਿਹੜਾ ਕਨਸਟੀਚੁਐਂਸੀ ਹੈ, ਇਹ ਮੂਰਥਲ ਤੋਂ ਅੱਗੇ ਸਿੰਘੂ ਬਾਰਡਰ ਤੋਂ ਸ਼ੁਰੂ ਹੋ ਜਾਂਦੀ ਹੈ। ਇੱਥੋਂ ਦੀ ਕੋਈ ਮੋਟਰਵੇ ਕੱਢੋ ਜਿਹੜਾ ਸਿੱਧੀ ਦਿੱਲੀ ਟਰਮੀਨਲ 3 ਤੇ ਲੈ ਜਾ ਕਰੇ। ਤੁਸੀਂ ਦੇਖੋ ਕਿ ਹੁਣ ਮੈਨੂੰ ਜਾਣਾ ਪਿਆ 10-11 ਵਾਰੀ। ਉਹਨਾਂ ਨੇ ਫਿਰ ਮੈਨੂੰ ਸਮਝਾਇਆ ਕਿ ਕਾਹਲੇ ਨਹੀਂ ਪਈਦਾ, ਮੇਰੇ ਵੀ ਕਹਿਣੇ ਨਾਲ ਨਹੀਂ ਹੋ ਜਾਂਦੇ। ਬਹੁਤ ਸਾਰੇ ਡਿਪਾਰਟਮੈਂਟ, ਬਹੁਤ ਸਾਰੇ ਕੰਟਰੈਕਟਰ, ਬਹੁਤ ਸਾਰੇ ਅਲੱਗ-ਅਲੱਗ ਲੋਕ, ਮੈਂ ਲੱਗਾ ਰਹਿਣਾ ਰਾਤ ਦਿਨ, ਤੇ ਤੂੰ ਵੀ ਫੈਡ ਅਪ ਨਾ ਹੋ। ਫਿਰ ਖੈਰ 10-11 ਵਜੇ ਗਿਆ ਤੇ ਫਿਰ ਸਾਰਾ ਪਲਾਨ ਬਣ ਗਿਆ। ਹੁਣ ਉਹਦਾ ਓਪਨਿੰਗ ਵੀ ਹੋ ਗਈ। ਵਿਦਇਨ 20 ਮਿੰਟ ਉਹ UR2 ਜਿਹੜਾ ਖੁੱਲ੍ਹਿਆ, ਉਹਦੇ ਤੇ ਚੜ੍ਹੋ, ਏਅਰਪੋਰਟ ਤੇ ਵਾਪਸ ਆ ਜਾਓ।
ਬਿਲਕੁਲ।
ਆਹ ਜਿਹੜੇ ਨਾਨ ਕਮਰਸ਼ੀਅਲ ਲੋਕ ਆ, ਜਾਂ ਪੜ੍ਹੋ, ਇੱਕ ਰਾਜੀਵ ਦੀਕਸ਼ਿਤ ਨਾਂ ਦੇ ਬੰਦੇ ਨੂੰ ਸ਼ਾਇਦ ਸੁਣਿਆ ਹੋਵੇ, ਹੈਲਥ ਨੂੰ ਲੈ ਕੇ ਉਹ ਕਮਾਲ ਹੈ। ਆਯੁਰਵੈਦਿਕ ਔਰ ਹੋਮਿਓਪੈਥਿਕ ਦੇ ਜੇ ਮੇਰੇ ਹਲਕੇ 'ਚ ਖੁੱਲ੍ਹ ਜਾਣ ਤੇ ਕਮਾਲ ਹੋ ਜਾਏ। ਉਹ ਫਿਰ ਮਿੰਨਤ ਤਰਲਾ ਪ੍ਰਧਾਨ ਮੰਤਰੀ ਸਾਹਿਬ ਦਾ ਵੀ ਕੀਤਾ।
ਹਾਂਜੀ।
ਉਹਨਾਂ ਨੇ ਹੈਲਥ ਮਿਨਿਸਟਰ ਨੂੰ ਕਿਹਾ। ਹੈਲਥ ਮਿਨਿਸਟਰ ਜਦੋਂ MP ਸੀ, ਅਸੀਂ ਇਕੱਠੇ ਸੀਟ ਹੁੰਦੇ ਸੀ। ਉਹ ਫਿਰ ਪ੍ਰਮੋਟ ਹੋ ਗਏ, ਤੇ ਫਿਰ ਇਕੱਠੇ ਖਾਂਦੇ ਪੀਂਦੇ ਰਹੀਏ ਤੇ ਭਾਵੇਂ ਕੈਬਨਿਟ ਮਿਨਿਸਟਰ ਬਣ ਜਾਏ, ਥੋੜ੍ਹਾ ਬਹੁਤਾ ਗੱਲ ਤਾਂ ਸੁਣ ਹੀ ਲੈਂਦਾ ਨਾ।
ਹਾਂਜੀ ਹਾਂਜੀ।
ਫਿਰ اوہناں نوں کہیا، PM ਸਾਹਿਬ ਨੇ ਮਿਹਰਬਾਨੀ ਫਰਮਾਈ। اوہ جیہڑے جدوں تسیں روڈ تے چڑھو گے، ਰਾਈਟ ਹੈਂਡ ਦੇਖੋ گے، وڈے ਇੰਸਟੀਚਿਊਟ ਹੈ جیہڑے ਆਯੁਰਵੈਦਿਕ۔
اوکے جی۔ یونانی اینڈ آل۔
اوہ انڈیا ਦੇ ਸਭ ਤੋਂ ਵੱਡੇ ਹਸਪੀਟਲ ਹੈ اک ਜਾਂ ਦੋ।
اچھا۔
اوہدی ਓਪਨਿੰਗ ਵੀ ਪ੍ਰਧਾਨ ਮੰਤਰੀ ਸਾਹਿਬ ਨੇ ਫਿਰ ਖੁਦ ਕੀਤੀ।
Very nice.
اوہ ਵੀ ਮੈਂ اوتھے کیتا سی۔ تے ਇੰਟਰਨਲ ਜੋ ਜੋ ਹੋਣਾ ਚਾਹੀਦਾ ਸੀ, ਕਿਤੇ ਅੰਡਰਪਾਸ ਬਣਨਾ ਸੀ, ਕਿਤੇ ਬ੍ਰਿਜ ਓਵਰ, ਉਹ ਕੀ ਉਹਨੂੰ ਕਹਿੰਦੇ ਆ, ਫਲਾਈ ਓਵਰ ਬਣਨਾ ਸੀ, ਜੋ ਮੈਂ ਪੁਰੀ ਸਾਹਿਬ ਤੋਂ ਮੰਗਿਆ, ਮਿਲ ਗਿਆ ਸਾਰਾ ਇਹ। ਸੋ ਜਸਟ ਕੋਈ ਪੁੱਛੇ ਤੁਹਾਨੂੰ, ਤੁਸੀਂ ਕਹੋ ਕਿ he is an artist, but ਉਹਨੇ ਕੰਮ ਸਿੱਖ ਲਿਆ ਹੁਣ।
<laughs>
ਉਹ ਵਹਿਮ ਹੁੰਦਾ ਨਾ।
ਹਾਂਜੀ, ਹਾਂਜੀ।
ਦੋ ਡਾਊਟਸ ਨੇ ਕਿ ਉਹ ਕੰਮ ਕਰਵਾਏਗਾ, ਉਹਨੂੰ ਸਮਝ ਵੀ ਹੈ, ਜਾਂ he is just entertainer. ਮੇਰੇ ਕੋਲ ਦੋ ਚੋਇਸ ਸੀ, ਮੈਂ ਕੋਈ ਵੀ ਪਾਰਟੀ ਰੋਕਦੀ ਨਹੀਂ ਸ਼ੋਅ ਕਰਨ ਤੋਂ ਜਾਂ ਫਿਲਮਾਂ ਕਰਨ ਤੋਂ।
ਹਾਂਜੀ, ਹਾਂਜੀ।
ਲੇਕਿਨ ਮੈਂ ਕਿਹਾ ਨੋ, ਇਹ ਪਾਰਟ ਟਾਈਮ ਕੰਮ ਨਹੀਂ ਹੈ। ਜਿੱਦਣ ਪਹਿਲੀ ਵਾਰੀ ਮੈਂ ਕੋਈ ਪਾਰਟੀ ਜੁਆਇਨ ਕੀਤੀ ਸੀ, ਉਦਣ ਹੀ ਪ੍ਰੈਸ ਕਾਨਫਰੰਸ ਸੈਕੰਡ ਡੇ ਕਰਤੀ ਸੀ ਕਿ ਬਸ ਤਮਾਸ਼ਾ ਬੰਦ।
ਬੰਦ।
ਹੁਣ ਮੈਂ ਸਿਰਫ ਇੱਕੋ ਹੀ ਕੰਮ ਕਰਾਂਗਾ। ਉਸ ਦਿਨ ਤੋਂ ਬਾਅਦ ਮੈਂ ਕਮਰਸ਼ੀਅਲ ਸ਼ੋਅ ਨਹੀਂ ਕੀਤਾ।
ਨਹੀਂ ਕੀਤਾ।
ਉਂਝ ਮੈਂ ਗਾਉਂਦਾ ਰਹਿੰਦਾ, ਗਾਣਾ ਮੇਰੀ ਜ਼ਿੰਦਗੀ ਹੈ।
ਬਿਲਕੁਲ।
ਨਿਸ਼ਕਾਮ ਸੇਵਾ, ਫ੍ਰੀ ਸੇਵਾ, ਐਵੇਂ ਇੱਕ ਅੱਧਾ ਗਾਣਾ ਗੁਣਗੁਣਾ ਤਾ ਬਿਨਾਂ ਗੱਲ ਤੋਂ, ਹਾਂਜੀ, ਬਿਨਾਂ ਸਾਜ਼ਾਂ ਤੋਂ ਜਾਂ ਅਦਰਵਾਈਜ਼ ਕਮਰਸ਼ੀਅਲ ਇਸ ਕਰਕੇ ਨਹੀਂ ਕੀਤਾ ਕਿ ਜੇਹੜੇ ਲੋਕ ਮੈਨੂੰ ਵੋਟ ਤੇ ਸਪੋਰਟ ਦਿੰਦੇ ਨੇ, ਉਹ ਇਹ ਕਹਿਣ ਨਾ ਕਿ ਮੁੜ ਕੇ ਨਜ਼ਰ ਹੀ ਨਹੀਂ ਆਇਆ। ਹਾਂ। ਤੁਸੀਂ ਇਹ ਵੀ ਕਾਈਂਡਲੀ ਦੱਸ ਦੇਣਾ ਕਿ ਦਿੱਲੀ ਦਾ ਚੈੱਕ ਕਰ ਲਓ, ਭੁੱਲ ਹੀ ਗਿਆ ਸੀ ਪਿੱਛੇ ਨੂੰ। ਇਹ ਤਾਂ ਕੋਈ ਰਮਜ਼ ਹੈ ਮਾਲਕ ਦੀ, ਕੋਈ ਵਿੱਚ ਪਿੱਛੇ ਕੋਈ ਰਾਜ਼ ਹੈ, ਜਿਹੜਾ ਮੈਨੂੰ ਪੰਜਾਬ ਵੀ ਭੇਜਿਆ ਤੇ ਭੇਜਿਆ ਵੀ ਫਰੀਦਕੋਟ ਹੈ। ਕੋਈ ਗੱਲ ਹੈ ਤੇ ਹੌਲੀ ਹੌਲੀ ਸਮਝ ਆ ਜਾਏਗੀ। ਸੋ ਇੰਨੀਆਂ ਮੇਰੀਆਂ ਬੇਨਤੀਆਂ ਕਿ please help me, support me and pray for me. At the end, I would like to extend my special gratitude, Mr. Jindal, who gave me a great chance to meet the great people. Thank you very much.
Thank you, sir.
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।